ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RAJWINDER BOUTIQUE ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਹੁਣ ਆਪਾਂ ਨੇ ਜੀ ਸਰਦੀ ਵਾਲੇ ਸੂਟਾਂ ਦੇ, ਕਿਉਂ ਸਰਦੀ ਦਾ ਸੀਜ਼ਨ ਚਲਾ ਗਿਆ, ਆਪਾਂ ਨੇ ਆਫਰ ਦੇ ਵਿੱਚ ਰੱਖੇ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰ ਲਿਓ। ਬਹੁਤ ਸੋਹਣੇ ਪ੍ਰਿੰਟ ਨੇ ਤੇ ਸੂਟ ਆਪਣੇ ਕੋਲੇ ਉਹੀ ਨੇ। ਤੁਸੀਂ ਇਹ ਨਾ ਕਿਹੋ ਹਨਾ ਵੀ ਇਹ ਖਨੀ ਸੂਟ ਸਸਤੇ ਹੋਣਗੇ ਜਿਹੜੇ ਇਹਨਾਂ ਦੇ ਰੇਟ ਘੱਟ ਕਰਤੇ। ਨਹੀਂ, ਇਹ ਨਹੀਂ ਹੋਊਗਾ ਜੀ। ਫੈਬਰਿਕ ਤੁਹਾਨੂੰ ਵਧੀਆ ਮਿਲੂਗੀ, ਉਸੇ ਕੁਆਲਿਟੀ ਦੀ ਮਿਲੂਗੀ, ਰੇਟ ਵੀ ਘੱਟ ਕੋਈ ਜ਼ਿਆਦਾ ਨਹੀਂ ਹੋਊਗਾ। ਬਸ ਇਹਦੇ ਵਿੱਚ ਸਿਰਫ ਤੁਹਾਡਾ ਪਾਰਸਲ ਦਾ ਖਰਚਾ ਹੀ ਤੁਹਾਡਾ ਹੋਏਗਾ 100 ਰੁਪਈਆ। ਬਾਕੀ ਸਾਰਾ ਜਿੰਨੇ ਰੇਟ 'ਚ ਆਪਣੇ ਕੋਲੇ ਸੂਟ ਪਹੁੰਚੇ ਨੇ, ਆਪਾਂ ਤੁਹਾਨੂੰ ਓਨੇ ਰੇਟ 'ਚ ਹੀ ਸੂਟ ਦੇ ਦਾਂਗੇ। ਫੈਬਰਿਕ ਸੇਮ ਰਹੂਗਾ। ਪ੍ਰਿੰਟ ਜਿਹੜਾ ਹੈਗਾ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ, ਜਿਹੜੇ ਜਿਹੜੇ ਸਿੰਗਲ ਸੂਟ ਨੇ ਜਾਂ ਦੋ ਦੋ ਨੇ। ਹੁਣ ਆਪਣਾ ਸੀਜ਼ਨ ਹੈ ਜਿਹੜਾ ਸਰਦੀ ਦਾ, ਉਹ ਚਲਾ ਗਿਆ, ਇਸ ਕਰਕੇ ਆਪਾਂ ਨੇ ਸੂਟਾਂ ਤੇ ਆਫਰ ਰੱਖਿਆ ਹੋਇਆ ਹੈ। ਅੱਜ ਤੁਹਾਨੂੰ ਸਾਰੇ ਸੂਟ ਮਿਲਣਗੇ ਜੀ ਆਫਰ ਦੇ ਵਿੱਚ, ਕਟਰਾਈ ਦੇ ਸੂਟ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਿਓ। 2-3 ਦਿਨ ਹੁਣ ਆਪਾਂ ਜਿਹੜਾ ਹੈਗਾ ਜੀ, ਜਿਹੜੀ ਵੀਡੀਓ ਆਊਗੀ ਤੁਹਾਡੇ ਕੋਲੇ ਆਫਰ ਵਾਲੀ ਆਊਗੀ। ਪਸ਼ਮੀਨੇ ਦੇ ਸੂਟ ਨੇ ਜਾਂ ਆਪਣੇ ਕੋਲੇ ਹੈਗੇ ਨੇ ਜੀ ਟੀਸਟਾ ਦੀ ਕਟਰਾਈ ਦੇ ਸੂਟ ਨੇ, ਜੋ ਵੀ ਫੈਬਰਿਕ ਹੈ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰੀ ਜਾਊਗੀ ਜੀ। ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ jawanda.rajwinder ਤੇ ਦੂਸਰੀ ਹੈਗਾ ਚੈਨਲ ਆਪਣਾ ਰਾਜਵਿੰਦਰ ਬਲੌਗ, ਜਿੱਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ ਜੀ। ਸਭ ਤੋਂ ਪਹਿਲਾਂ ਤੁਹਾਨੂੰ ਕਟਰਾਈ ਦਾ ਸੂਟ ਰਹੂਗਾ। ਇਹ 5 ਮੀਟਰ ਆਲ ਓਵਰ ਹੈ ਜੀ, ਲਵਲੀਨ ਦੀ ਕਟਰਾਈ ਰਹੂਗੀ। ਇਹ ਜਿਹੜੀ ਲਵਲੀਨ ਦੀ ਕਟਰਾਈ ਹੈ ਜੀ, ਬਹੁਤ ਵਧੀਆ ਹੁੰਦੀ ਹੈ। ਦੇਖੋ, ਸਟੈਂਪ ਦਿਖਾ ਕੇ ਦੇਵਾਂਗੇ। ਇਸ ਤਰ੍ਹਾਂ ਦਾ ਇਹ ਜਿਹੜਾ ਹੈਗਾ ਕਟਰਾਈ ਦਾ 5 ਮੀਟਰ ਆਲ ਓਵਰ ਸੂਟ ਰਹੂਗਾ ਜੀ। ਲਵਲੀਨ ਦੀ ਵਧੀਆ ਵਾਲੀ ਕਟਰਾਈ ਮਿਲੂਗੀ, ਬ੍ਰਾਂਡ ਬਹੁਤ ਸੋਹਣਾ ਹੁੰਦਾ ਜੀ ਇਹ। ਤੁਹਾਨੂੰ ਪਤਾ ਹੈ ਗਰਮੀ ਦੇ ਵਿੱਚ ਵੀ ਜਦੋਂ ਆਪਣੇ ਕੋਲੇ ਲਵਲੀਨ ਦੀ ਕਾਟਨ ਆਉਂਦੀ ਹੈ, ਬਹੁਤ ਸੋਹਣੀ ਹੁੰਦੀ ਹੈ। ਇਹ ਆਪਾਂ ਨੇ ਸੇਲ ਪ੍ਰਾਈਸ ਦੇ ਵਿੱਚ ਰੱਖੇ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਸੂਟ ਪਊਗਾ ਤੁਹਾਨੂੰ 1450 ਰੁਪਏ ਦਾ ਵਿਦ ਸ਼ਿਪਿੰਗ ਦੇ ਨਾਲ। 100 ਰੁਪਏ ਤੁਹਾਡਾ ਪਾਰਸਲ ਦਾ ਹੀ ਹੋਏਗਾ ਜੀ। ਤੁਹਾਨੂੰ ਪਤਾ ਹੈ ਨਾ, ਵਧੀਆ ਵਾਲੀ ਫੈਬਰਿਕ ਹੈ ਜਿਹੜੀ, ਇੰਨਾ ਕੁ ਮੁੱਲ ਤਾਂ ਹੁੰਦਾ ਹੀ ਹੁੰਦਾ ਉਹਦਾ। ਇਹ ਉਹ ਤਾਂ ਸੂਟ ਹੈ ਨਹੀਂਗੇ ਜੀ ਆਪਾਂ ਵੀ 700 ਰੁਪਏ ਦਾ ਲਿਆ ਕੇ ਤੁਹਾਨੂੰ 1400 ਦਾ ਦੇ ਦਾਂਗੇ। ਜਦੋਂ ਤੁਹਾਡੇ ਕੋਲੇ ਫੈਬਰਿਕ ਪਹੁੰਚੂਗਾ ਜੀ, ਤੁਹਾਨੂੰ ਪਤਾ ਲੱਗ ਜੂਗਾ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਆਲ ਓਵਰ ਇਹਦੇ ਵਿੱਚ, ਇਹ ਵਾਲਾ ਨੇਵੀ ਬਲੂ ਕਲਰ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹਨੂੰ ਬਿਨਾਂ ਤੁਸੀਂ ਚਾਹੇ ਲਾਈਨਿੰਗ ਤੋਂ ਵੀ ਬਣਵਾ ਸਕਦੇ ਹੋ। ਕਟਰਾਈ ਲਵਲੀਨ ਦੀ ਕਟਰਾਈ ਹੈ ਵੀ। ਤਿੰਨ ਕਲਰ ਮਿਲਣਗੇ ਜੀ ਇਹਦੇ ਵਿੱਚ। ਉਹਦਾ ਪ੍ਰਿੰਟ ਥੋੜਾ ਜਿਹਾ ਵੱਡਾ ਸੀਗਾ, ਇਹਦਾ ਪ੍ਰਿੰਟ ਛੋਟਾ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ, ਆਪਾਂ ਨੇ ਸੇਲ ਦੇ ਵਿੱਚ ਕੱਢੇ ਹੋਏ ਨੇ ਸੂਟ। ਲਓ ਜੀ, 1450 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ, ਇਹ ਵਾਲਾ ਮਾਊਸ ਗ੍ਰੇ ਜਿਹਾ ਕਲਰ ਹੈ। ਦੇਖੋ, ਇਹਦੇ ਵਿੱਚ ਬਰੀਕ ਪ੍ਰਿੰਟਿੰਗ ਹੈ ਜਮੀ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ। ਲਓ ਜੀ, ਦੇਖੋ ਇਸ ਤਰ੍ਹਾਂ ਦਾ। ਬਸ ਆਲ ਓਵਰ ਤੁਹਾਨੂੰ ਇਹ ਤਿੰਨ ਹੀ ਮਿਲਣਗੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਮੈਚਿੰਗ। ਕਲਰ ਆਲ ਓਵਰ ਦੇ ਵਿੱਚ ਆ ਗਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਮੈਚਿੰਗ। ਮੈਚਿੰਗ ਇਹ ਵੀ ਤੁਹਾਨੂੰ ਲਵਲੀਨ ਦੀ ਕਟਰਾਈ ਮਿਲੂਗੀ ਜੀ। ਇਹਦੇ ਨਾਲ ਸਲਵਾਰ ਹੈ ਜਿਹੜੀ ਪਸ਼ਮੀਨੇ ਦੀ ਰਹੂਗੀ। ਦੇਖੋ, ਇਸ ਤਰ੍ਹਾਂ ਦੀ ਇਹ ਮੈਚਿੰਗ ਸ਼ਰਟ ਰਹੂਗੀ ਜੀ। ਸਲਵਾਰ ਹੈ ਜਿਹੜੀ ਉਹ ਪਸ਼ਮੀਨੇ ਦੀ ਹੈ, ਰਾਮਟੈਕਸ ਤੇ ਪਸ਼ਮੀਨੇ ਦੀ। ਜਿਹੜਾ ਤੁਹਾਨੂੰ ਇਹ ਮੈਚਿੰਗ ਸੂਟ ਮਿਲੂਗਾ ਜੀ, ਇਹਦੇ ਨਾਲ ਪਸ਼ਮੀਨੇ ਦੀ ਸਲਵਾਰ ਹੋਣ ਕਰਕੇ ਇਹਦਾ ਰੇਟ ਘੱਟ ਹੈ। ਜੇ ਕਟਰਾਈ ਦੀ ਸਲਵਾਰ ਹੁੰਦੀ ਜੀ, ਫਿਰ ਇਹਦਾ ਰੇਟ ਓਨਾ ਹੀ ਰਹਿਣਾ ਤੀ ਆਲ ਓਵਰ ਜਿੰਨਾ। ਪ੍ਰਾਈਸ ਰਹੂਗਾ ਜੀ 1280 ਰੁਪਏ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਅਗਲਾ ਕਲਰ ਆਊਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਕਲਰ। ਇੱਕ ਇੱਕ ਸਿੰਗਲ ਸਿੰਗਲ ਕਲਰ ਕਰਕੇ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਰਹਿ ਗਿਆ ਜੀ, ਤਾਂ ਕਰਕੇ ਆਪਾਂ ਤੁਹਾਨੂੰ ਇਸ ਰੇਟ ਦੇ ਵਿੱਚ ਲਾ ਰਹੇ ਹਾਂ ਸੂਟ। ਲਓ ਜੀ, ਅਗਲਾ ਕਲਰ ਇਹ ਆ ਗਿਆ। ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਹ ਵੀ ਸਿੰਗਲ ਕਲਰ ਹੈ, ਤੁਹਾਨੂੰ ਮਿਲੂਗਾ ਜੀ। ਇਸ ਤੋਂ ਬਾਅਦ ਆ ਗਿਆ ਜੀ ਇਸ ਦਾ ਪਰਪਲ ਕਲਰ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਉਹ ਮੈਂ ਆਪਦੇ ਲਈ ਸਿਲਾਈ ਲਈ ਰੱਖਿਆ ਤੀ, ਐਤਕੀ ਸਾਰੀ ਸਰਦੀ ਆਈਂ ਲੰਘ ਗਈ, ਸੂਟ ਨਹੀਂ ਸਿਲਾਈ ਕਰਾਇਆ ਗਿਆ। ਦੇਖੋ ਜੀ, ਇੱਕ ਕਲਰ ਇਹ ਮਿਲੂਗਾ ਤੁਹਾਨੂੰ ਇਹਦੇ ਵਿੱਚ, ਇੱਕ ਕਲਰ ਮਿਲੂਗਾ ਜੀ ਇਹ ਵਾਲਾ, ਇਸ ਤਰ੍ਹਾਂ ਦਾ ਪੀਚ ਰਸਟ ਜਿਹਾ। ਨਾ ਇਹ ਪੂਰਾ ਪ੍ਰੋਪਰ ਡਾਰਕ ਰਸਟ ਹੈ ਜੀ, ਨਾ ਇਹ ਪੀਚ ਹੈ, ਵਿੱਚ ਵਿਚਾਲੇ ਵਾਲਾ ਮੀਡੀਅਮ ਸੋਬਰ ਜਿਹਾ ਕਲਰ ਹੈ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਸੇਮ ਹੈ, ਦੋ ਸੂਟ ਮਿਲ ਜਾਣਗੇ। ਲਓ ਜੀ, 1280 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ। ਕਟਰਾਈ ਤੁਹਾਨੂੰ ਵਧੀਆ ਵਾਲੀ ਮਿਲੂਗੀ ਜੀ, ਬਿਲਕੁਲ ਲਾਈਟ ਵੇਟ, ਕੋਈ ਇਹ ਤੇ ਬੁਰ ਨਹੀਂ ਆਊਗਾ। ਮੈਂ ਤਾਂ ਖੁਦ ਇਹਦੇ ਨਾਲ ਦਾ ਸੂਟ ਪਹਿਲਾਂ ਸਿਲਾਈ ਕਰਕੇ ਪਾਇਆ, ਲਾਈਨਿੰਗ ਲਾਉਣ ਦੀ ਲੋੜ ਨਹੀਂ। ਲਓ ਜੀ, ਅਗਲੇ ਕਲਰ ਆ ਗਏ ਇਹ ਵਾਲੇ। ਇਹ ਥੋੜੇ ਜਿਹੇ ਮੀਡੀਅਮ ਸੋਬਰ ਜਿਹੇ ਸੂਟ ਨੇ। ਦੇਖੋ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਲਓ ਜੀ, ਇੱਕ ਕਲਰ ਇਹ ਮਿਲੂਗਾ ਮਾਊਸ ਕਲਰ। ਕਿੰਨਾ ਪਿਆਰਾ ਮਾਊਸ ਕਲਰ ਹੈ, ਦੇਖੋ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹ ਮਾਊਸ ਕਲਰ ਮਿਲੂਗਾ ਜੀ ਤੁਹਾਨੂੰ ਇਸ ਤਰ੍ਹਾਂ ਦੀ ਪ੍ਰਿੰਟਿੰਗ ਨਾਲ। ਇਹਦੇ ਨਾਲ ਕਟਰਾਈ ਦੀਆਂ ਹੀ ਸਲਵਾਰਾਂ ਨੇ ਜੀ। ਉਹ ਇੱਕ ਸੂਟ ਨਾਲ ਸੀ ਪਸ਼ਮੀਨੇ ਦੀ, ਬਾਕੀ ਦੇ ਸੂਟਾਂ ਨਾਲ ਕਟਰਾਈ ਦੀਆਂ ਸਲਵਾਰਾਂ ਨੇ। ਲਓ ਜੀ, ਦੇਖੋ, 1280 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਹਦੇ ਵਿੱਚ ਵੈਸੇ ਤਾਂ ਕਟਰਾਈ ਦੇ ਹੈ ਨਾ ਵੀ ਕਟਰਾਈ ਦੀ ਸਲਵਾਰ ਨਾਲ ਰੇਟ ਮਹਿੰਗਾ ਹੁੰਦਾ, ਪਰ ਆਪਾਂ ਨੇ ਮੈਚਿੰਗ ਸੂਟ ਦਾ ਰੇਟ ਇੱਕੋ ਹੀ ਰੱਖਿਆ ਜੀ। ਲਓ ਜੀ, ਇਹ ਤਾਂ ਸੇਮ ਹੀ ਰੰਗ ਹੈ ਨਾ ਉਹਦਾ। ਦੋ ਦੋ ਸੂਟ ਮਿਲ ਜਾਣਗੇ ਜੀ, ਜੇ ਤੁਸੀਂ ਇਹ ਦੋ ਦੋ ਵੀ ਲੈਣੇ ਨੇ। ਤੀਜਾ ਕਲਰ ਆ ਗਿਆ ਜੀ ਇਹਦੇ ਵਿੱਚ ਮਹਿੰਦੀ ਕਲਰ। ਦੇਖੋ ਜੀ, ਸੇਮ ਪ੍ਰਾਈਸ ਰਹੂਗਾ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਇਹ ਲਾਈਟ ਮਹਿੰਦੀ ਜਿਹਾ ਕਲਰ ਹੈ। ਲਓ, ਕਟਰਾਈ ਦੀ ਸਲਵਾਰ ਮਿਲੂਗੀ ਤੁਹਾਨੂੰ। ਮੇਰੇ ਭੈਣਾਂ ਜਲਦੀ ਜਲਦੀ, ਕੋਈ ਇਹ ਤੇ ਬੁਰ ਨਹੀਂ ਆਉਂਦਾ ਜੀ। ਮੈਂ ਮਸ਼ੀਨ 'ਚ ਧੋਨੀ ਆ ਆਪਦੇ ਵਾਲਾ ਮਹਿਰੂਨ ਸੂਟ ਕਟਰਾਈ ਦਾ ਬਣਿਆ ਹੋਇਆ ਜਿਹੜਾ। ਲਓ, ਬਿਲਕੁਲ ਲਾਈਟ ਵੇਟ ਆ, ਪਤਾ ਵੀ ਨਹੀਂ ਲੱਗਦਾ ਸੂਟ ਪਾਏ ਦਾ। ਇਹਦੇ ਵਿੱਚ ਕਟਰਾਈ 'ਚ ਆਪਣੇ ਕੋਲੇ ਇਹ ਵਾਲੇ ਸੂਟ ਆਏ ਸੀਗੇ, ਇਹ ਤਾਂ ਬਹੁਤ ਜ਼ਿਆਦਾ ਸੇਲ ਹੋਏ ਨੇ। ਇਹ ਵੀ ਬਸ ਇੱਕ ਇੱਕ ਦੋ ਦੋ ਸੂਟ ਹੀ ਰਹਿ ਗਏ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਸ ਤਰ੍ਹਾਂ ਬੂਟੀ ਵਾਲੀ, ਬਰੀਕ ਬੂਟੀ ਵਾਲੀ ਸਲਵਾਰ ਵਾਲੀ, ਇਹ ਡਿਜ਼ਾਈਨ ਬਹੁਤ ਸੁਪਰ ਹਿੱਟ ਰਿਹਾ ਆਪਣਾ। ਇਹਦੇ ਵਿੱਚ ਮਸਟਰਡ ਕਲਰ ਸੀ ਇੱਕ, ਉਹ ਬਹੁਤ ਜ਼ਿਆਦਾ ਸੇਲ ਹੋਇਆ। ਲਓ ਜੀ, ਕਟਰਾਈ ਤੁਹਾਨੂੰ ਪੂਰੀ ਵਧੀਆ ਮਿਲੂਗੀ ਜੀ।
ਇਹ ਟੀਸਟਾ ਦੀ ਕਟਰਾਈ ਦੇ ਮੇਲ ਦੀ ਹੋਈ ਹੈ, ਬਸ ਇਹ ਤੇ ਸਟੈਂਪ ਨਹੀਂ ਲੱਗੀ ਹੋਈ ਤਾਂ ਰੇਟ ਘੱਟ ਹੈ। ਟੀਸਟਾ ਦੀ ਕਟਰਾਈ ਦਾ ਤਾਂ ਰੇਟ ਹੈ ਨਾ 1800-1700 ਤੇ ਵਗ ਜਾਂਦਾ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਤੁਹਾਨੂੰ ਬੂਟੀ ਵਾਲੀ ਸਲਵਾਰ ਮਿਲੂਗੀ। ਇਹ ਹੈਗਾ ਜੀ ਵਾਈਨ ਕਲਰ। ਇਹਦੇ ਵਿੱਚ ਤਿੰਨ ਚਾਰ ਕਲਰ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਹ ਸੂਟ ਦਾ ਪ੍ਰਾਈਸ ਤੁਹਾਨੂੰ ਪਊਗਾ ਜੀ 1450। ਇਹ ਉਹਦੇ ਜਿੰਨਾ ਹੀ ਪਊਗਾ ਜਿਹੜਾ ਆਲ ਓਵਰ ਸੂਟ ਹੈ। ਇਹ ਜਦੋਂ ਆਪਾਂ ਪੂਰੀ ਸਰਦੀ ਦੇ ਵਿੱਚ, ਸੀਜ਼ਨ ਦੇ ਵਿੱਚ ਸੂਟ ਸੇਲ ਕਰੇ ਨੇ ਜੀ ਅਸੀਂ, ਉਦੋਂ ਵੀ ਇਹਨਾਂ ਦਾ ਪ੍ਰਾਈਸ 1600 ਰੱਖਿਆ ਸੀ, ਪਰ ਮਾਰਕੀਟ ਦੇ ਵਿੱਚ ਇਹ 1850 ਦਾ ਸੂਟ ਸੇਲ ਹੋ ਰਿਹਾ ਸੀਗਾ। ਹੁਣ ਇਹਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਵਿਦ ਸ਼ਿਪਿੰਗ ਦੇ ਨਾਲ 1450 ਰੁਪਏ। ਇਹਦੇ ਨਾਲ ਦੀ ਫੈਬਰਿਕ ਦੀ ਸ਼ਰਟ, ਨਾਲ ਦੀ ਫੈਬਰਿਕ ਦੀ ਸਲਵਾਰ ਹੈ। ਦੇਖੋ ਜੀ, ਇਹ ਕੱਪੜਾ ਬਹੁਤ ਵਧੀਆ, ਗੁੱਡ ਕੁਆਲਿਟੀ ਹੈ। ਜਿੰਨਾ ਭੈਣਾਂ ਕੋਲ ਇਹ ਸੂਟ ਚਲੇ ਗਏ, ਉਹਦਾ ਖੁਸ਼ ਹੋ ਗਈਆਂ ਦੇਖ ਕੇ। ਲਓ ਜੀ, ਇਹਦਾ ਵਾਈਨ ਕਲਰ ਮਿਲੂਗਾ ਇਹਦੇ ਵਿੱਚ ਇੱਕ ਤੁਹਾਨੂੰ। ਦੂਸਰਾ ਕਲਰ ਮਿਲੂਗਾ ਜੀ ਇਹਦਾ ਇਸ ਤਰ੍ਹਾਂ ਦਾ ਫਰੋਜੀ ਕਲਰ। ਡਿਜ਼ਾਈਨ ਸੇਮ ਰਹੂਗਾ, ਕਲਰ ਫਰੋਜੀ ਆਊਗਾ। ਲਓ ਜੀ, ਸਲਵਾਰ ਵੀ ਤੁਹਾਨੂੰ ਇਸ ਤਰ੍ਹਾਂ ਬੂਟੀ ਵਾਲੀ ਮਿਲੂਗੀ, ਬਹੁਤ ਸੋਹਣੀ। ਇਹਦੇ ਨਾਲ ਟਾਈ ਡਾਈ ਆਪਾਂ ਜੇ ਸਲਵਾਰ ਬਣਾ ਲਈਏ ਨਾ, ਤਾਂ ਸਲਵਾਰ ਨਾਲ ਦਾ ਦੁਪੱਟਾ ਬਣਾ ਲਈਏ, ਬਹੁਤ ਸੋਹਣਾ ਲੱਗਦਾ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਪੀਚ ਰਸਟ ਜਿਹਾ ਕਲਰ ਹੈ। ਦੇਖੋ, ਮੈਂ ਤੁਹਾਨੂੰ ਕੰਨੀ ਤੋਂ ਦਿਖਾ ਦਾਂ, ਗਾਜਰੀ ਜਿਹਾ ਕਲਰ ਹੈ ਇਹ। ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਰਹੂ। ਇਹਦੀ ਬੂਟੀ ਚੇਂਜ ਹੋ ਗਈ, ਇਹਦੇ ਵਿੱਚ ਵੱਡੀ ਬੂਟੀ ਹੈ ਜੀ। ਕਟਰਾਈ ਦੀ ਫੈਬਰਿਕ ਹੈ, ਬਹੁਤ ਸੋਹਣੀ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਤਿੰਨ ਆ ਗਏ ਜੀ ਇਹਦੇ ਵਿੱਚ। ਚੌਥਾ ਆ ਗਿਆ ਜੀ ਇਹਦਾ ਮਸਟਰਡ। ਲਓ ਜੀ, ਇਹ ਸਿੰਗਲ ਸਿੰਗਲ ਸੂਟ ਹੋਣ ਕਰਕੇ ਆਪਾਂ ਨੇ ਰੇਟ ਘੱਟ ਲਾਏ ਨੇ। ਮਸਟਰਡ ਵੀ ਆਪਣੇ ਕੋਲ ਇੱਕੋ ਹੀ ਸਿੰਗਲ ਸੂਟ ਹੈ ਜੀ। ਲਓ ਜੀ, ਇਸ ਤਰ੍ਹਾਂ ਦਾ ਮਸਟਰਡ ਕਲਰ ਰਹੂਗਾ। ਮੇਰੀਆਂ ਭੈਣਾਂ ਜਦੋਂ ਸਕਰੀਨਸ਼ਾਟ ਲੈਣਗੀਆਂ ਜੀ ਵਧੀਆ ਵਧੀਆ ਨਾ, ਠੀਕ, ਮੈਂ ਕੱਲਾ ਕੱਲਾ ਸੂਟ ਧਰਿਆ ਜਿਵੇਂ, ਉਦੋਂ ਸਕਰੀਨਸ਼ਾਟ ਲਿਓ ਜੀ ਤੁਸੀਂ। ਜਦੋਂ ਕਲਰ ਇਕੱਠੇ ਹੋ ਜਾਂਦੇ ਨੇ, ਉਦੋਂ ਨਹੀਂ ਪਤਾ ਲੱਗਦਾ। ਲਓ ਜੀ, 1450 ਰੁਪਏ ਇੱਕ ਦਾ ਪ੍ਰਾਈਸ ਰਹੂਗਾ। ਇੱਕ ਅਗਲਾ ਆ ਗਿਆ ਜਿਹਦਾ ਹੈ ਕਲਰ ਫਰੋਜੀ ਹੈ ਇਹਦਾ, ਪਰ ਪ੍ਰਿੰਟ ਚੇਂਜ ਹੈ। ਇਹ ਵੱਡੀ ਆ ਜਿਵੇਂ ਇਹਦੇ ਉੱਪਰਲੀ ਸਲਵਾਰ 'ਚ ਇਸ ਤਰ੍ਹਾਂ ਦਾ। ਲਓ ਜੀ, ਇਹਦੇ ਨਾਲ ਇਹ ਵਾਲੀ ਸਲਵਾਰ ਰਹੂਗੀ ਜੀ। ਪ੍ਰਾਈਜ਼ 1450। ਤੇ ਅੱਜ ਦੋ ਹੀ ਪ੍ਰਾਈਜ਼ ਰੱਖਣੇ ਨੇ ਆਪਾਂ ਨੇ ਜਿਹੜੇ ਬਸ ਪਤਾ ਫਿਰ ਆਪਾਂ ਨੂੰ ਨਾ ਉਹ ਨਹੀਂ ਹੁੰਦਾ। ਹਰ ਇੱਕ ਸੂਟ ਦਾ, ਹਰ ਇੱਕ ਵੀਡੀਓ ਦੇ ਵਿੱਚ ਇੱਕ ਇੱਕ ਸੂਟ ਦਾ ਸਿੰਗਲ ਦਾ ਪ੍ਰਾਈਜ਼ ਬਦਲ ਜਾਂਦਾ, ਫਿਰ ਔਖਾ ਹੋ ਜਾਂਦਾ। ਇਹ ਤੁਹਾਨੂੰ ਦੋ ਮਿਲ ਜਾਣਗੇ ਜੀ, ਇਹ ਵੀ ਦੋ ਮਿਲ ਜਾਣਗੇ। ਇੱਕ ਮਸਟਰਡ, ਇਹ ਦੋ ਮਸਟਰਡ ਵੀ ਦੋ ਮਿਲ ਜਾਣਗੇ। ਬਸ ਇਸ ਪ੍ਰਿੰਟ ਦੇ ਵਿੱਚ ਇਹੀ ਨੇ ਦੋ, ਕੁਛ ਕੁ ਦੋ ਦੋ ਸੂਟ ਨੇ, ਕੁਛ ਕੁ ਇੱਕ ਇੱਕ ਸੂਟ ਹੈ। ਲਓ ਜੀ, ਇਸ ਤੋਂ ਬਾਅਦ ਆਪਾਂ ਇਹਦਾ ਪ੍ਰਿੰਟ ਚੇਂਜ ਹੋ ਗਿਆ, ਉਹ ਦਿਖਾ ਦਈਏ। ਇਹਨਾਂ ਦਾ ਪ੍ਰਾਈਜ਼ 1450 ਰੁਪਏ ਆ। ਅਗਲਾ ਆਪਾਂ ਦੇਖਦੇ ਹਾਂ ਜੀ, ਜੇ ਸੇਮ ਬ੍ਰਾਂਡ ਦਾ ਹੀ ਹੋਇਆ ਇਸੇ ਦਾ ਹੀ ਹੈ ਨਾ। ਦੇਖੋ ਜੀ, ਇਹ ਆ ਗਏ ਬੂਟੀ ਵਾਲੀ ਸਲਵਾਰ ਵਾਲੇ। ਇਸ ਤੋਂ ਬਾਅਦ ਇਹਨਾਂ ਦਾ ਪ੍ਰਿੰਟ ਚੇਂਜ ਹੋ ਗਿਆ, ਫੈਬਰਿਕ ਸੇਮ ਰਹੂਗਾ ਜੀ ਤੇ ਜਿਹੜਾ ਪ੍ਰਾਈਜ਼ ਆ ਉਹ ਵੀ ਸੇਮ ਰਹੂਗਾ, 1450 ਰੁਪਏ। ਆਪਾਂ ਨੇ 1850 ਵਾਲਾ ਸੂਟ ਹੈ ਜਿਹੜਾ ਸੇਲ ਆਫਰ ਦੇ ਵਿੱਚ ਰੱਖਿਆ ਜੀ 1450। 100 ਰੁਪਏ ਤਾਂ ਤੁਹਾਨੂੰ ਪਤਾ ਹੈ ਨਾ ਵੀ ਪਾਰਸਲ ਦਾ ਹੋ ਜਾਂਦਾ ਹੈ। ਬਾਕੀ ਜਿਹੜਾ ਸਰਦੀ ਵਾਲਾ ਸੂਟ ਆ, ਉਹਦਾ ਤਾਂ ਵੇਟ ਵੀ ਹੁੰਦਾ, ਕਈ ਵਾਰ ਤਾਂ 100 ਤੋਂ ਵੱਧ ਵੀ ਜਾਂਦਾ। ਲਓ ਜੀ, ਇਹ ਵਾਲਾ ਇਸ ਤਰ੍ਹਾਂ ਦਾ ਕਲਰ ਰਹੂਗਾ। ਦੇਖੋ, ਇਹਦਾ ਰਸਟ ਜਿਹਾ ਕਲਰ ਹੈ।
ਭੜਕੀਲਾ ਰਸਟ ਨਹੀਂ ਹੈਗਾ, ਮਿੱਠਾ ਜਿਹਾ ਕਲਰ ਹੈ। ਦੇਖੋ ਜੀ, ਅਗਲਾ ਆ ਗਿਆ ਜੀ ਇਸੇ ਡਿਜ਼ਾਈਨ ਦੇ ਵਿੱਚ ਮੋਰ ਪੰਖੀ। ਲਓ ਜੀ, ਮੋਰ ਪੰਖੀ ਦਾ ਇੱਕੋ ਹੀ ਸਿੰਗਲ ਸੂਟ ਹੈ, ਬਾਕੀ ਸੂਟ ਆਪਣੇ ਸਾਰੇ ਖਤਮ ਨੇ, ਚਲੇ ਗਏ ਜੀ। ਦੇਖੋ ਜੀ, ਇਸ ਤੋਂ ਬਾਅਦ ਜਦੋਂ ਤੁਸੀਂ ਸਕਰੀਨਸ਼ਾਟ ਲਓਗੇ ਜੀ, ਇਦਾਂ ਕੱਲੇ ਕੱਲੇ ਸਿੰਗਲ ਸਿੰਗਲ ਸੂਟ ਦਾ ਸਕਰੀਨਸ਼ਾਟ ਲਿਓ। ਇਸ ਤੋਂ ਬਾਅਦ ਆ ਗਿਆ ਜੀ ਨਾਭੀ ਮਹਿਰੂਨ ਕਲਰ, ਨਾਭੀ ਹੀ ਹੈ, ਮਹਿਰੂਨ ਨਹੀਂ ਹੈਗਾ, ਸੌਰੀ। ਲਓ ਜੀ, ਡਿਜ਼ਾਈਨ ਸੇਮ ਰਹੂਗਾ, ਇਸ ਤਰ੍ਹਾਂ ਦਾ ਇਹਦਾ ਨਾਭੀ ਸੂਟ ਦਾ ਕਲਰ ਰਹੂਗਾ। ਤੇ ਨਾਭੀ ਦੇ ਵੀ ਤੁਹਾਨੂੰ ਦੋ ਮਿਲ ਜਾਣਗੇ ਜੀ, ਮਸਟਰਡ ਦੇ ਵੀ ਦੋ ਮਿਲ ਜਾਣਗੇ। 1450 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ, ਸਿੰਗਲ ਸਿੰਗਲ ਸੂਟ ਹੈ। ਕਾਫੀ ਟਾਈਮ ਤੋਂ ਮੇਰੀਆਂ ਭੈਣਾਂ ਵੀਡੀਓ ਦੀ ਵੇਟ ਕਰ ਰਹੀਆਂ ਸੀ ਵੀ ਆਫਰ ਦੇ ਵਿੱਚ ਇਹ ਕਦੋਂ ਸੂਟ ਕੱਢਣਾ, ਹਨਾ। ਸਾਨੂੰ ਟਾਈਮ ਹੀ ਨਹੀਂ ਲੱਗਦਾ ਸੀ ਜੀ। ਅੱਜ ਵੀ ਆਪਾਂ ਨੇ ਪਾਰਸਲ ਭੇਜਣਾ ਸੀ, ਉਹ ਸੂਟਾਂ ਦੀ ਵੀਡੀਓ ਬਣਾਈ ਨਹੀਂ ਗਈ, ਕੀ ਕਰੀਏ ਜੀ। ਤੇ ਲਓ ਜੀ, ਇਹ ਹੋ ਗਏ ਕਟਰਾਈ ਦੇ, ਟੀਸਟਾ ਦੀ ਕਟਰਾਈ। ਟੀਸਟਾ ਦਾ ਤਾਂ ਤੁਹਾਨੂੰ ਪਤਾ ਹੀ ਹੈ ਹਨਾ, ਮੇਰੀਆਂ ਭੈਣਾਂ ਬੇਚਿੰਤ ਹੋ ਕੇ ਅੱਖਾਂ ਮੀਚ ਕੇ ਸੂਟ ਖਰੀਦ ਲੈਣ। ਜਿਹੜੀ ਚੀਜ਼ ਤੇ ਲਕਸ਼ਮੀ ਜਾਂ ਟੀਸਟਾ ਦੀ ਸਟੈਂਪ ਲੱਗੀ ਹੋਈ ਹੈ ਜੀ, ਉਹ ਫੈਬਰਿਕ ਬਸ ਉਹਦਾ ਨਾਮ ਆਪਾਂ ਨੂੰ ਸਟੈਂਪ ਦੇਖਣੀ ਚਾਹੀਦੀ ਹੈ। ਕੱਪੜੇ ਦੀ ਤਾਂ ਕੋਈ ਉਹਦੀ ਇਸ਼ੂ ਨਹੀਂ ਹੁੰਦਾ ਹਨਾ, ਵੀ ਆਪਾਂ ਨੂੰ ਕੱਪੜੇ 'ਚ ਫਰਕ ਮਿਲੂਗਾ। ਲਓ ਜੀ, ਇਹਦੇ ਨਾਲ ਦੀ ਸੇਮ ਸਲਵਾਰ ਰਹੂਗੀ ਜੀ, ਟੀਸਟਾ ਦੀ ਹੀ ਟੀਸਟਾ ਦੀ ਸ਼ਰਟ ਰਹੂਗੀ। ਮੇਰੇ ਦੇਖੋ ਜੀ, ਐ ਨਾ ਜਦੋਂ ਆਪਾਂ ਹੁਣ ਤੁਹਾਨੂੰ ਫੋਨ ਦੇ ਵਿੱਚ ਘੱਟ ਦਿਖ ਰਿਹਾ ਹੋਊਗਾ ਨਾ, ਸ਼ਾਈਨਿੰਗ ਮਾਰਦਾ ਕੱਪੜਾ ਜਿਹੜਾ ਬ੍ਰਾਂਡ ਦਾ ਹੋਊਗਾ ਵਧੀਆ ਵਾਲਾ, ਹਲਕੀ ਸ਼ਾਈਨਿੰਗ ਹੈ। ਦੇਖੋ ਜੀ, ਪਤਾ ਲੱਗਦਾ ਪਾਏ ਹੋਏ ਸੂਟ ਦਾ ਵੀ ਹਾਂ ਇਹ ਬ੍ਰਾਂਡ ਦਾ। ਲਓ ਜੀ, ਇਹ ਟੀਸਟਾ ਦੀ ਬ੍ਰਾਂਡ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ ਤੁਹਾਨੂੰ 1700 ਰੁਪਏ। ਮਾਰਕੀਟ ਦੇ ਵਿੱਚ ਇਹ 22-2200 ਰੁਪਏ ਦਾ ਸੂਟ ਸੇਲ ਹੋ ਗਿਆ। 1750 ਰੁਪਏ ਵਿਦ ਸ਼ਿਪਿੰਗ ਤੁਹਾਨੂੰ ਟੀਸਟਾ ਦੀ ਕਟਰਾਈ ਦਾ ਸੂਟ ਪਊਗਾ ਜੀ। ਲਓ ਜੀ, ਅਗਲਾ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ। ਟੀਸਟਾ ਦੀ ਕਟਰਾਈ ਦੇ ਤਾਂ ਪੰਜ ਚਾਰ ਕਲਰ ਹੀ ਰਹਿ ਗਏ ਜੀ। ਦੇਖੋ ਜੀ, ਕਿੰਨਾ ਸੋਹਣਾ ਕਰੀਮ ਕਲਰ ਹੈ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ। ਇਸ ਤਰ੍ਹਾਂ ਦੀ ਇਹਦੀ ਸ਼ਰਟ ਦੀ ਪ੍ਰਿੰਟਿੰਗ ਰਹੂਗੀ ਜੀ ਤੇ ਆਫ ਵਾਈਟ ਇਸ ਤਰ੍ਹਾਂ ਦੀ ਸਲਵਾਰ ਰਹੂਗੀ। ਦੇਖੋ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਲਾਈਟ ਫਰੋਜੀ ਜਿਹਾ ਕਲਰ, ਨਾ ਇਹ ਫਰੋਜੀ ਹੈ ਨਾ ਇਹ ਸਕਾਈ ਹੈ, ਵਿੱਚ ਵਿਚਾਲੇ ਵਾਲਾ ਮੀਡੀਅਮ ਕਲਰ ਹੈ। ਲਓ ਜੀ, ਜਿਹੜੀ ਲਕਸ਼ਮੀ ਦੀ ਸਟੈਂਪ ਵਾਲੀ ਚੀਜ਼ ਹੈ ਜੀ, ਉਹ ਟੀਸਟਾ ਦੀ ਹੀ ਹੋਊਗੀ। ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ ਸੂਟ ਦੀ। ਬਸ ਆਪਣੇ ਕੋਲੇ ਕਟਰਾਈ ਦੇ ਵਿੱਚ ਇਹੀ ਸੂਟ ਰਹਿ ਗਏ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਹਨਾ, ਵੀ ਇਸ ਤੋਂ ਘੱਟ ਰੇਟ ਵਾਲੇ, ਕਈ ਭੈਣਾਂ ਕਹਿੰਦੀਆਂ ਨੇ ਘੱਟ ਰੇਟ ਵਾਲੇ, ਹੁਣ ਇਸ ਤੋਂ ਘੱਟ ਰੇਟ ਵਾਲੇ ਨਹੀਂ ਹੈਗੇ ਜੀ। ਆਪਾਂ ਨੇ ਸਰਦੀ ਵਾਲਾ ਸਟਾਕ ਬੰਦ ਕਰਤਾ ਅੱਗੇ, ਹਨਾ ਮੌਸਮ ਚੇਂਜ ਹੋ ਗਿਆ। ਲਓ ਜੀ, ਅਗਲਾ ਆ ਗਿਆ ਜੀ ਇਹਦਾ ਬੂਟੀ ਵਾਲੀ ਸਲਵਾਰ। ਟੀਸਟਾ ਦੇ ਵਿੱਚ ਕਟਰਾਈ ਦੇ ਵਿੱਚ ਵੀ ਇਹ ਪ੍ਰਿੰਟ ਆ ਗਿਆ।
ਲਓ ਜੀ, ਗ੍ਰੇ ਕਲਰ ਹੈ, ਡਾਰਕ ਗ੍ਰੇ। ਮੇਰੀਆਂ ਭੈਣਾਂ ਨੇ ਜਿਨ੍ਹਾਂ ਨੂੰ ਚਾਹੀਦੇ ਨੇ, ਆਫਰ ਦੇ ਵਿੱਚ ਆਪਾਂ ਨੇ ਕਟਰਾਈ ਵਾਲੇ ਸੂਟ ਕੱਢੇ ਹੋਏ ਨੇ। ਇਹ ਕਟਰਾਈ ਦੇ ਸੂਟਾਂ ਦਾ ਹੋਰ ਆਫਰ ਨਹੀਂ ਆਏਗਾ ਜੀ, ਸਾਰੇ ਸੂਟ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਪਾ ਦਿੱਤੇ ਨੇ। ਇਸ ਤੋਂ ਬਾਅਦ ਜਿਹੜਾ ਹੈਗਾ ਪਸ਼ਮੀਨੇ ਦਾ ਹੋਊਗਾ ਜੀ। ਜਿਹੜੀਆਂ ਭੈਣਾਂ ਮੇਰੀਆਂ ਕਟਰਾਈ ਦੀਆਂ ਸ਼ੌਕੀਨ ਨੇ, ਉਹ ਅੱਜ ਵਾਲੇ ਸੂਟਾਂ 'ਚੋਂ ਸਕਰੀਨਸ਼ਾਟ ਲੈ ਲਿਓ, ਕਿਤੇ ਤੁਸੀਂ ਵੇਟ ਕਰੀ ਜਾਵੋ ਵੀ ਹੋਰ ਵੀ ਆਉਣਗੇ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ। ਇਹਦੇ ਨਾਲ ਤੁਹਾਨੂੰ ਟੀਸਟਾ ਦੀ ਕਟਰਾਈ ਦੀ ਸਲਵਾਰ ਮਿਲੂਗੀ, ਟੀਸਟਾ ਦੀ ਹੀ ਸ਼ਰਟ ਮਿਲੂਗੀ। ਇਹਦਾ ਪ੍ਰਾਈਸ ਰਹੂਗਾ ਜੀ 1700 ਰੁਪਏ। ਅਗਲਾ ਆ ਗਿਆ ਜੀ ਇਹਦਾ, ਇਹਨੂੰ ਮਾਊਸ ਕਲਰ ਕਹੀਏ ਜਾਂ ਕੀ ਕਹੀਏ, ਦੇਖੋ ਤੁਹਾਡੇ ਸਾਹਮਣੇ ਹੀ ਹੈ। ਨਾ ਇਹ ਮਾਊਸ ਹੈ ਜੀ, ਨਾ ਇਹ ਕਰੀਮ ਹੈ, ਵਿੱਚ ਵਿਚਾਲੇ ਵਾਲਾ ਮੀਡੀਅਮ ਜਿਹਾ ਕਲਰ ਹੈ। ਦੇਖੋ ਕਿੰਨਾ ਪਿਆਰਾ ਸਰਦਾਰੀ ਕਲਰ ਹੈ। ਅਗਲਾ ਕਲਰ ਆ ਗਿਆ ਜੀ ਇਹਦਾ, ਮਹਿੰਦੀ ਗ੍ਰੀਨ ਕਲਰ ਹੈ। ਦੇਖੋ, ਇਹ ਸਾਰੇ ਟੀਸਟਾ ਦੀ ਕਟਰਾਈ ਦੇ ਰਹਿਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਸ ਤੋਂ ਬਾਅਦ ਆ ਗਿਆ ਜੀ ਪੂਰਾ ਪ੍ਰੋਪਰ ਮਹਿੰਦੀ। ਲਓ ਜੀ, ਇਹਦੇ ਵਿੱਚ ਤਿੰਨ ਕਲਰ, ਦੋ ਨਾਭੀ ਸੀਗੇ ਜੀ, ਇੱਕ ਇਹ ਮਹਿੰਦੀ ਹੈ, ਇੱਕ ਨਾਭੀ ਮੈਂ ਬਣਵਾ ਲਿਆ ਇਸ ਦਾ, ਇੱਕ ਕਸਟਮਰ ਨੇ ਲੈ ਲਿਆ, ਇੱਕ ਕਲਰ ਰਹਿ ਗਿਆ ਮਹਿੰਦੀ ਦਾ। ਇਹ ਵੀ ਟੀਸਟਾ ਦੀ ਕਟਰਾਈ ਰਹੂਗੀ ਜੀ। ਫਟਾਫਟ ਸਕਰੀਨਸ਼ਾਟ ਲੈ ਕੇ, ਇੱਕ ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਹਦੀ ਪੇਮੈਂਟ ਆਊਗੀ। ਪੇਮੈਂਟ ਤੋਂ ਬਿਨਾਂ ਅਸੀਂ ਕਿਸੇ ਵੀ ਕਸਟਮਰ ਦਾ ਸੂਟ ਨਹੀਂ ਰੱਖ ਸਕਦੇ ਜੀ। ਲਓ ਜੀ, ਅਗਲਾ ਆ ਗਿਆ, ਇਹ ਆ ਗਿਆ ਜੀ ਮਾਊਸ ਕਲਰ, ਕਿੰਨਾ ਪਿਆਰਾ ਗ੍ਰੇ ਮਾਊਸ ਜਿਹਾ ਕਲਰ ਹੈ ਦੇਖੋ। ਲਓ ਜੀ, ਕਟਰਾਈ ਦੇ ਸੂਟਾਂ ਦੀ ਸੇਲ ਖਤਮ, ਬਸ ਟੀਸਟਾ ਦੇ ਆਹੀ ਨੇ 8-10 ਕੁ ਸੂਟ। ਲਓ ਜੀ, ਮੈਂ ਤੁਹਾਨੂੰ 15 ਤੋਂ 20 ਸੂਟ ਦਿਖਾ ਦਿੱਤੇ ਨੇ ਸਾਰੇ। ਕਟਰਾਈ ਦੀ ਫੈਬਰਿਕ ਦੀ ਸੇਲ ਖਤਮ। ਆਪਣੇ ਕੋਲੇ ਕਟਰਾਈ ਦਾ ਸਟਾਕ ਇੰਨਾ ਕੁ ਹੀ ਸੀ, ਬਾਕੀ ਨਾਲ ਹੁੰਦੇ ਆਪਣਾ ਚਲਾ ਗਿਆ ਜੀ। ਤੇ ਹੁਣ ਆਪਾਂ ਸਰਦੀ ਵਾਲਾ ਸਟਾਕ ਬੰਦ ਕਰਤਾ। ਮੇਰੀਆਂ ਭੈਣਾਂ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਵੀਡੀਓ ਦੇਖਣ ਸਾਰ ਹੀ ਸਕਰੀਨਸ਼ਾਟ ਲੈ ਲਿਓ ਜੀ। ਤੁਸੀਂ 4-4 ਦਿਨ ਬਾਅਦ ਸੂਟ ਪੁੱਛਦੇ ਹੋ ਜੀ, ਉਦੋਂ ਤੱਕ ਸਾਰੇ ਸੂਟ ਆਪਣੇ ਸੇਲ ਹੋ ਜਾਂਦੇ ਨੇ। ਇੱਕ ਆਫਰ ਤਾਂ ਮੇਰੀਆਂ ਭੈਣਾਂ ਕਾਫੀ ਟਾਈਮ ਤੋਂ ਉਡੀਕ ਰਹੀਆਂ ਹੁੰਦੀਆਂ ਨੇ। ਚਲੋ ਜੀ, ਹੁਣ ਆਪਾਂ ਕਰੀਏ ਵੀਡੀਓ the and. ਮੈਨੂੰ ਉਮੀਦ ਹੈ ਮੇਰੇ ਰੰਗ, ਪ੍ਰਿੰਟ ਤੇ ਰੇਟ ਤੁਹਾਨੂੰ ਪਸੰਦ ਆਏ ਹੋਣਗੇ। ਜਰੂਰ ਮੈਸੇਜ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਰੇਟ ਠੀਕ ਲੱਗੇ ਜਾਂ ਤੁਹਾਡਾ ਵਰਕ ਠੀਕ ਲੱਗਿਆ ਜਾਂ ਫੈਬਰਿਕ ਕਿੱਦਾਂ ਦੀ ਲੱਗੀ। ਫਿਰ ਹੈ ਨਾ ਮਨ ਨੂੰ ਹੋਰ ਹੌਸਲਾ ਆਉਂਦਾ। ਵੈਸੇ ਤਾਂ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਕਸਟਮਰ ਵੱਲੋਂ, ਬਹੁਤ ਸੋਹਣਾ ਆਪਾਂ ਨੂੰ ਜਿਹੜਾ ਹੈਗਾ ਵੀ ਵਧੀਆ ਫੀਲ ਹੁੰਦਾ ਜਦੋਂ ਕਸਟਮਰ ਕਹਿੰਦਾ ਵੀ ਹਾਂ, ਸਾਨੂੰ ਸਟਿਚਿੰਗ ਵੀ ਬਹੁਤ ਸੋਹਣੀ ਆਈ, ਤੁਹਾਡੀ ਫਿਟਿੰਗ ਵੀ ਬਹੁਤ ਸੋਹਣੀ ਆਈ, ਵਰਕ ਵੀ ਬਹੁਤ ਸੋਹਣਾ। ਬਸ ਥੋੜ੍ਹੀ ਜਿਹੀ ਇੱਕ ਕੰਪਲੇਨ ਰਹਿ ਜਾਂਦੀ ਹੈ ਵੀ 2-2, 4-4 ਦਿਨ ਸੂਟ ਲੇਟ ਹੋ ਜਾਂਦੇ ਨੇ। ਉਹ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਹ ਵੀ ਕੰਮ ਨਾ ਹੋਵੇ ਜਿਹੜਾ ਆਪਣੇ ਸੂਟ ਲੇਟ ਹੋਣ ਦਾ ਕਾਰਨ ਹੈ। ਥੋੜ੍ਹਾ ਸਰਦੀ ਦੇ ਵਿੱਚ ਤਾਂ ਦਿਨ ਛੋਟੇ ਹੁੰਦੇ ਨੇ ਜੀ, ਹੁਣ ਤਾਂ ਕੋਈ ਇਸ਼ੂ ਨਹੀਂ ਹੋਊਗਾ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।